ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਉਮੀਦ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਣਗੇ। ਤੇ ਅੱਜ ਦਾ ਵਲੌਗ ਇਦਾਂ ਵੀ ਅੱਜ ਆਪਾਂ ਆਏ ਹਾਂ ਆਪਣੇ ਮਾਮਾ ਜੀ ਦੇ ਘਰੇ ਤੇ ਸਾਡਾ ਵੀਰ ਬੈਠਾ ਬਾਹਰ ਤੇ ਉਹਦਾ ਫੋਨ ਆਇਆ ਸੀ ਸਾਨੂੰ ਤੇ ਉਹਨੇ ਵੀਰ ਨੇ ਆਪਣੇ ਸੰਦ ਵੇਚਣੇ ਆ ਤੇ ਆਪਾਂ ਤੁਹਾਨੂੰ ਸੰਦ ਵਿਖਾਲ ਦਿੰਨੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਜਿਹੜੇ ਵੀਰ ਭਰਾ ਨੂੰ ਲੋੜ ਵਾ ਤੇ ਉਹ ਜ਼ਰੂਰ ਕੰਟੈਕਟ ਕਰ ਸਕਦੇ ਆ ਤੇ ਆਪਾਂ ਉਹਨਾਂ ਦਾ ਕੰਟੈਕਟ ਨੰਬਰ ਸਕਰੀਨ ਤੇ ਮੈਂਸ਼ਨ ਕਰ ਦਾਂਗੇ। ਤੇ ਆਓ ਤੁਹਾਨੂੰ ਵਿਖਾਲ ਦਿੰਦੇ ਆ ਕਿਹੜੀ ਕਿਹੜੀਆਂ ਚੀਜ਼ਾਂ ਨੇ। ਇੱਧਰ ਹੈ ਜੀ ਆਪਣਾ ਰੂਟਾਵੇਟਰ, ਠੀਕ ਹੈ ਜੀ। ਤੇ ਵੇਖ ਸਕਦੇ, ਚੈੱਕ ਕਰ ਸਕਦੇ ਜੀ। ਡਿਮਾਂਡ ਹੈ ਜੀ ਇਹਦੀ 1,20,000 ਰੁਪਈਆ, ਠੀਕ ਹੈ ਜੀ। ਧਿਆਨ ਨਾਲ ਵੇਖ ਲਓ, ਇਹ ਕਮਾਦ ਵਾਲਾ ਜੀ। ਇੱਧਰ ਆ ਗਈ ਜੀ ਆਪਣੀ ਗੱਡੀ ਸਵਿਫਟ, 2007 ਮਾਡਲ ਆ, 27 ਤੱਕ ਪਾਸਿੰਗ ਆ ਤੇ ਡੀਜ਼ਲ ਮਾਡਲ ਆ। ਤੇ ਗੱਡੀ ਤੁਸੀਂ ਵੇਖ ਸਕਦੇ ਜੇ, ਇੰਜਣ ਪੱਖੋਂ ਗੱਡੀ ਪੂਰੀ ਓਕੇ ਰਿਪੋਰਟ ਹੈ, ਠੀਕ ਹੈ ਜੀ। ਤੇ ਇਹ ਗੱਡੀ ਦੀ ਡਿਮਾਂਡ ਰੱਖੀ ਇਹਨਾਂ ਨੇ 1,70,000 ਰੁਪਈਆ, ਠੀਕ ਹੈ ਜੀ। ਗੱਡੀ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਹੁਣ ਇੱਧਰ ਆ ਗਈ ਜੀ ਆਪਣੀ ਟਰਾਲੀ। ਟਰਾਲੀ ਤੁਸੀਂ ਵੇਖ ਸਕਦੇ ਜੇ, ਟਰਾਲੀ ਆ ਜਮਾਂ ਹੀ ਨਵੀਂ ਆ ਟਰਾਲੀ ਜੀ, ਟਾਇਰ ਟੱਪਾ ਵੀ ਓਕੇ ਆ, ਠੀਕ ਹੈ ਜੀ। ਥੱਲੋਂ ਵੀ ਵੇਖ ਸਕਦੇ ਜੀ। ਤੇ ਤੁਹਾਨੂੰ ਉੱਤੋਂ ਵੀ ਵਿਖਾਲ ਦਿੰਨੇ ਆ। ਚਾਦਰ ਚੂਦਰ ਪੂਰੀ ਓਕੇ, ਨਵੀਂ ਆ, ਜਮਾਂ ਓਕੇ ਆ, ਠੀਕ ਹੈ ਜੀ। ਲਓ ਜੀ। ਤੇ ਇਸ ਟਰਾਲੀ ਦੀ ਜਿਹੜੀ ਡਿਮਾਂਡ ਰੱਖੀ ਗਈ ਆ, ਉਹ ਰੱਖੀ ਹੈ ਜੀ 4,70,000 ਰੁਪਈਆ, ਠੀਕ ਹੈ ਜੀ। ਤੇ ਮਾਣ ਤਾਣ ਹੋ ਜਾਊਗਾ। ਤੇ ਵੀਰ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਗੱਡੀਆਂ ਦੀ ਵੀਡੀਓ ਬਣਾ ਕੇ ਤੇ ਚੜ੍ਹਾ ਦਿਓ ਨੈੱਟ ਤੇ, ਬਾਕੀ ਜਿਹੜਾ ਵੀਰ ਭਰਾ ਘਰ ਆਊਗਾ ਤੇ ਕੋਈ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ। ਤੇ ਹਰ ਚੀਜ਼ ਵਿੱਚ ਮਾਣ ਤਾਣ ਹੋ ਜਾਊਗਾ ਜੀ, ਗੱਡੀ 'ਚ ਵੀ ਹੋ ਜਾਊਗਾ ਤੇ ਰੂਟਾਵੇਟਰ 'ਚ ਵੀ ਹੋ ਜਾਊਗਾ ਤੇ ਟਰਾਲੀ 'ਚ ਵੀ ਹੋ ਜਾਊਗਾ, ਠੀਕ ਹੈ ਜੀ। ਤੇ ਤੇ ਆਪਾਂ ਆਏ ਸੀ ਤੇ ਮੈਂ ਚਲੋ ਵੀਰ ਦਾ ਫੋਨ ਆਉਣ ਡਿਆ ਸੀ ਆਪਣਾ ਬਾਹਰੋਂ ਕਿ ਚਲੋ ਇਹ ਟਰਾਲੀ ਇਹਨਾਂ ਨੇ ਦੇ ਕੇ ਤੇ ਟਰਾਲੀ ਇਹਨਾਂ ਨੇ ਦੂਜੀ ਬਣਾਉਣੀ ਹੈ ਜੀ। ਤੇ ਨੰਬਰ ਤੁਹਾਨੂੰ ਮੈਂ ਮੈਂਸ਼ਨ ਕਰ ਦਿੰਦੇ ਆ ਸਕਰੀਨ ਦੇ ਉੱਤੇ ਹੀ, ਤੇ ਜ਼ਰੂਰ ਤੁਸੀਂ ਕੰਟੈਕਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਕਿ ਜਿਹੜਾ ਵੀਰ ਭਰਾ ਨੂੰ ਲੋੜਵੰਦ ਆ ਉਹਦੇ ਤੱਕ ਵੀਡੀਓ ਪਹੁੰਚੇ, ਜਿਹਨੂੰ ਲੋੜ ਹੋਊਗੀ ਤੇ ਚਲੋ ਕੰਟੈਕਟ ਕਰਕੇ ਇਹਨਾਂ ਕੋਲ ਆ ਜਾਣਗੇ। ਤੇ ਤੁਹਾਨੂੰ ਐਡਰੈਸ ਦੱਸ ਦਿੰਨੇ ਆ ਫਿਰ ਵੀ। ਐਡਰੈਸ ਹੈਗਾ ਆਪਣਾ ਡਿਸਟ੍ਰਿਕਟ ਗੁਰਦਾਸਪੁਰ ਹੈ ਤੇ ਪਿੰਡ ਕੀੜੀ ਅਫਗਾਨਾ, ਠੀਕ ਹੈ ਜੀ, ਲਾਗੇ ਸਰਕਾਰੀ ਸਕੂਲ ਆ। ਤੇ ਜ਼ਰੂਰ ਕੰਟੈਕਟ ਕਰ ਲਿਓ। ਤੇ ਚਲੋ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੇਂ ਵਲੋਗ 'ਚ। ਤੇ ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।